ਫੈਸਲੇ 'ਤੇ ਆਈਏ, ਉਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ। ਤੇ ਮੇਨ ਇਹਨਾਂ ਦੀ ਇੱਕ ਜਿਹੜੀ ਵੈਲਫੇਅਰ ਬੇਸਡ ਡਿਮਾਂਡ ਸੀ ਕਿ ਜੋ ਡਿਪੈਂਡੈਂਟ ਨੇ, ਫੈਮਿਲੀਜ਼ ਜਿਹੜੀ ਖਰਾਬ ਹੋਈ ਹੈ, ਉਹਨਾਂ ਦੇ ਡਿਪੈਂਡੈਂਟ ਦੇ ਘਰ ਵਿੱਚ ਜਿਹੜਾ ਹੈ ਬੰਦੇ ਨੂੰ ਨੌਕਰੀ ਮਿਲੇ, ਸਰਕਾਰੀ ਨੌਕਰੀ ਮਿਲੇ। ਐਸਐਸਪੀ ਸਾਹਿਬ ਨੇ ਤੁਰੰਤ ਉਸ ਮੀਟਿੰਗ ਦੇ ਬਾਅਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਔਨ ਕੰਪੈਸ਼ਨੇਟ ਗਰਾਊਂਡ, ਸਹਾਨੁਭੂਤੀ ਦੇ ਹਿਸਾਬ ਨਾਲ ਜਿਹੜੇ ਡਿਪੈਂਡੈਂਟਸ ਨੂੰ ਸਰਕਾਰੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿਲਾਉਣ ਦੀ ਰਿਕੁਐਸਟ ਕੀਤੀ। ਡੀਜੀਪੀ ਸਾਹਿਬ ਦੀ ਪ੍ਰਵਾਨਗੀ ਦੇ ਬਾਅਦ ਐਸਐਸਪੀ ਸਾਹਿਬ ਨੇ ਡਾਇਰੈਕਸ਼ਨਸ ਦਿੱਤੀ ਕਿ ਜੋ ਵੀ ਡਿਪੈਂਡੈਂਟਸ ਨੇ ਵਿਚਾਰੇ, ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਇਸ ਦੁਖਦ ਇਨਸੀਡੈਂਟ ਦੇ ਵਿੱਚ, ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਦੀ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਅੱਜ ਤੋਂ ਹੀ ਦਿੱਤੀ ਜਾਂਦੀ ਹੈ। ਤੇ ਅੱਜ ਮੇਰੇ ਕੋਲ ਜਿਹੜੇ ਹੈ ਉਹਨਾਂ ਦੇ ਅਪਾਇੰਟਮੈਂਟ ਲੈਟਰਸ ਮੈਂ ਲੈ ਕੇ ਆਇਆ ਹਾਂ। ਇਹ ਦੇਖੋ, ਅਸੀਂ ਕਿਸੇ ਦੀ ਜਿਹੜੀ ਛਤੀ ਹੋਈ ਹੈ ਉਹਨੂੰ ਅਸੀਂ ਪੂਰਾ ਨਹੀਂ ਕਰ ਸਕਦੇ, ਬਟ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਉਹਨਾਂ ਦੇ ਸਪੋਰਟ ਵਿੱਚ ਖੜੇ ਹਾਂ। ਇੱਕ ਬੰਦਾ ਜਿਹੜਾ ਮੇਨ ਲੱਖਾ ਹੈਗਾ, ਉਹ ਭੱਜਿਆ ਹੋਇਆ ਹੈ, ਉਹਦੇ ਪਿੱਛੇ ਵੀ ਅਸੀਂ ਪੂਰੀ ਸ਼ਿੱਦਤ ਨਾਲ ਲੱਗੇ ਹੋਏ ਹਾਂ। ਉਹਨੂੰ ਵੀ ਅਸੀਂ ਜਲਦ ਤੋਂ ਜਲਦ ਫੜ ਕੇ ਤੁਹਾਨੂੰ ਇਨਸਾਫ ਜ਼ਰੂਰ ਦਿਲਾਵਾਂਗੇ ਤੇ ਤੁਹਾਡਾ ਦੁੱਖ ਅਸੀਂ ਪੂਰੀ ਤਰ੍ਹਾਂ ਸਮਝਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਮੈਕਸਿਮਮ ਟੂ ਮੈਕਸਿਮਮ ਜੋ ਕੰਪਨਸੇਸ਼ਨ ਹੋ ਸਕਦਾ ਹੈ, ਉਹ ਤੁਹਾਨੂੰ ਦਿਲਵਾਇਆ ਜਾ ਰਿਹਾ ਹੈ। ਇਹਦੇ ਬਾਰੇ ਤੁਹਾਨੂੰ ਜਿਹੜੇ ਆਪਣੇ ਏਡੀਸੀ ਮੈਡਮ ਵੀ ਆਏ ਨੇ, ਇਹ ਤੁਹਾਨੂੰ ਅਵਗਤ ਕਰਾਵਾਂਗੇ। ਤੇ ਅਸੀਂ ਜਥੇਬੰਦੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਇਹਨਾਂ ਨੇ ਪੂਰੇ ਨਗਰ ਦਾ ਤੇ ਪੂਰੇ ਪਿੰਡ ਦਾ ਵੀ, ਮੈਂ ਸਮੁੱਚੇ ਪਿੰਡ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗਾ। ਕਿਤਨੇ ਵੱਡੇ ਪੱਧਰ ਤੇ ਜਿਹੜਾ ਪ੍ਰੋਟੈਸਟ ਹੋਇਆ ਹੈ, ਉਹਨੂੰ ਪੀਸਫੁਲੀ ਤੁਸੀਂ ਰੱਖਿਆ ਹੈ। ਕੋਈ ਸਾਨੂੰ ਲਾਅ ਐਂਡ ਆਰਡਰ ਦੀ ਕਦੀ ਵੀ ਸਿਚੁਏਸ਼ਨ ਨਹੀਂ ਆਈ ਹੈ। ਤੁਸੀਂ ਆਪਣੀ ਡਿਮਾਂਡ ਬੜੀ ਜੈਨੂਇਨ ਤਰੀਕੇ ਨਾਲ ਜਿਹੜੀ ਹੈ ਕਨਸਟੀਟਿਊਸ਼ਨਲੀ ਅਸੀਂ ਰੱਖਦੇ ਹਾਂ, ਵੈਸੇ ਤੁਸੀਂ ਰੱਖੀ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਅੱਗੇ ਵੀ ਤੁਹਾਨੂੰ ਭਰੋਸਾ ਦਿਲਾਉਣਾ ਚਾਹੁੰਦਾ, ਜਿਹੜਾ ਇੱਕ ਮੇਨ ਅਕਿਊਜ਼ਡ ਹੈਗਾ, ਉਹਨੂੰ ਅਸੀਂ ਸਖਤ ਤੋਂ ਸਖਤ ਕਰਕੇ ਜਲਦ ਤੋਂ ਜਲਦ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਤੁਹਾਨੂੰ ਇਨਸਾਫ ਦਿਲਾਵਾਂਗੇ। ਏਡੀਸੀ ਮੈਡਮ ਆ ਕੇ ਕਾਈਂਡਲੀ ਆਪਣਾ ਜਿਹੜਾ ਅਨਾਉਂਸਮੈਂਟ ਕਰੀਏ ਤੇ ਮੈਂ ਬੱਚਿਆਂ ਨੂੰ ਇੱਕ ਵਾਰ ਬੁਲਾ ਕੇ ਅਪਾਇੰਟਮੈਂਟ ਲੈਟਰ ਉਹਨੂੰ ਦੇਣਾ ਚਾਹੁੰਦਾ।
ਆਓ ਜੀ। ਇੱਧਰ ਆਪ ਤੋਂ ਵਿਸ਼ਾਲ ਹੋਈ। ਆਜੋ ਬੇਟਾ।
ਵਿਸ਼ਾਲ ਸਿੰਘ।
ਵਿਸ਼ਾਲ।
ਪੁੱਤਰ ਹਰਪ੍ਰੀਤ ਸਿੰਘ।
ਆ ਜਾ, ਇੱਧਰ ਆਓ, ਇੱਧਰ ਆਓ, ਆਓ ਸਰ।
ਵਿਸ਼ਾਲ।
ਥੋੜਾ ਜਿਹਾ ਅੱਗੇ ਆਓ, ਮਾਈਕ ਅੱਗੇ ਸਭ।
ਥੋੜਾ ਜਿਹਾ ਖੁੱਲੇ ਖੁੱਲੇ। ਲੋਕ ਏਕਤਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਪਿੱਛੇ ਹੋ ਜੀ ਥੋੜਾ ਥੋੜਾ, back please. Thank you sir.
ਸਾਰੇ ਵੀਰ ਧਿਆਨ ਨਾਲ, ਪੱਤਰਕਾਰ ਵੀਰਾਂ ਦਾ ਸਤਿਕਾਰ ਹੈ।
ADC madam ਆ ਸਾਹਮਣੇ।
ਇੱਕ ਗੱਲ ਮੈਂ
ਦੁਬਾਰਾ ਥੋੜੀ ਜੀ ਗੱਲਬਾਤ ਆਪਣੇ ਐਸਪੀ ਸਾਹਿਬ ਨੇ ਕਰਨੀ ਹੈ ਸਾਂਝੀ, ਅਸੀਂ ਏਡੀਸੀ ਸਾਹਿਬ ਨੇ ਕਰਨੀ ਹੈ, ਸੁਣਿਓ। ਕੋਈ ਕਰਨੀ
ਇੱਕ ਮੈਂ ਜਦੋਂ ਇਹਨੂੰ ਇਹ ਸਰਟੀਫਿਕੇਟ ਦੇ ਰਿਹਾ ਸੀ ਤੇ ਮੈਂ ਦੇਖਿਆ ਇਹ ਕਾਫੀ ਦੁਖੀ ਸੀ। ਮੈਨੂੰ ਚਲੋ ਸ਼ਾਬਾਸ਼ੀ ਵੀ ਦਿੱਤੀ ਹੈ ਤੇ ਮੈਂ ਇਹਨੂੰ ਭਰੋਸਾ ਦਿਲਾਇਆ ਕਿ ਤੁਸੀਂ ਸਾਡੀ ਫੈਮਿਲੀ ਹੋ, ਤੁਹਾਡਾ ਵੈਲਫੇਅਰ ਦੇਖਣਾ ਸਾਡਾ ਪੂਰੀ ਜ਼ਿੰਦਗੀ ਭਰ ਦਾ ਕੰਮ ਹੈ ਤੇ ਤੁਹਾਨੂੰ ਬਿਲਕੁਲ ਵੀ ਜ਼ਰੂਰਤ ਤੇ ਜਿਹੜੀ ਇਹ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਧੰਨਵਾਦ ਜੀ। ਤੇ ਮੈਡਮ ਦੀ 2 ਮਿੰਟ ਤੁਸੀਂ।
ਐਸਪੀ ਸਾਹਿਬ ਦੀ ਜਿਹੜੀ ਗੱਲ ਹੈਗੀ ਹੈ, ਉਹਦੇ ਅੱਗੇ ਹੀ ਵਧਾਉਂਦੀ ਹੋਈ ਮੈਂ, ਅਸੀਂ ਅੱਜ ਸਵੇਰ ਤੋਂ ਹੀ ਜਾਂ ਕਈ ਦਿਨਾਂ ਤੋਂ ਬੈਠੇ ਹਾਂ। ਅਸੀਂ ਇਸ ਜਿਹੜੀ ਘਟਨਾ ਹੋਈ ਹੈ, ਉਹਦੇ ਵਿੱਚ ਪੂਰਾ ਐਫਰਟ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਲਾਇਆ ਜਾ ਰਿਹਾ ਹੈ। ਤੇ ਜਿਵੇਂ ਐਸਪੀ ਸਾਹਿਬ ਨੇ ਆਲਰੇਡੀ ਕਿਹਾ, ਦੋ ਬੰਦੇ ਤਾਂ ਫੜੇ ਜਾ ਚੁੱਕੇ ਹੈ ਤੇ ਤੀਸਰੇ ਦਾ ਵੀ ਅਸੀਂ ਜਲਦ ਹੀ ਜਿਹੜਾ ਇਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ, ਉਹ ਜ਼ਰੂਰ ਕਰਾਵਾਂਗੇ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਪਿਛਲੀ ਵਾਰ ਅਸੀਂ ਹੁਣ ਆਪਣੀ ਤਰਫ ਤੋਂ ਜਿਹੜਾ ਕੰਪਨਸੇਸ਼ਨ ਹੈ, ਉਹ ਦੋਨੋਂ ਪਰਿਵਾਰਾਂ ਨੂੰ 4-4 ਲੱਖ ਰੁਪਏ ਦਾ ਕਰ ਦਿੱਤਾ ਹੈ। ਉਹ ਇਹ ਕੰਪਨਸੇਸ਼ਨ ਸਿਰਫ ਇੱਕ ਟੋਕਨ ਮਨੀ, ਇੱਕ ਜਿਹੜਾ ਸਟਾਰਟਿੰਗ ਅਸੀਂ ਪਰਿਵਾਰ ਨੂੰ, ਦੇਖੋ, ਕਿਸੇ ਦੀ ਕਮੀ ਤਾਂ ਅਸੀਂ ਨਹੀਂ ਪੂਰੀ ਕਰ ਸਕਦੇ, ਬਟ ਇੱਕ ਮੋਰਲ ਸਪੋਰਟ, ਫਾਈਨੈਂਸ਼ੀਅਲ ਸਪੋਰਟ ਦੇਣ ਨਾਲ ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਹਾਂ। ਤਾਂ ਰਾਈਟ now ਇੱਕ ਵਾਰ ਸਟਾਰਟਿੰਗ ਵਿੱਚ ਅਸੀਂ 4-4 ਲੱਖ ਰੁਪਇਆ ਦੋਨੋਂ ਪਰਿਵਾਰਾਂ ਨੂੰ ਦੇ ਰਹੇ ਹਾਂ ਅਤੇ ਨਾਲ ਹੀ ਅਸੀਂ ਸੀਐਮ ਆਫਿਸ 'ਚ 50-50 ਲੱਖ ਦੋਨੋਂ ਪਰਿਵਾਰਾਂ ਲਈ ਲਿਖ ਦਿੱਤਾ ਹੈਗਾ। ਪਰ ਉਹ ਜਿਹੜਾ ਅਸੀਂ ਚਿੱਠੀ ਮੈਂ ਇਹਨਾਂ ਜਥੇਬੰਦੀ ਨੂੰ ਵੀ ਦੇ ਦਿੰਦੀ ਹਾਂ ਜੀ। ਆ ਲਓ।
ਚਲੋ ਲਓ।
ਇਹ ਲੈ ਲਓ ਜੀ।
ਸਰਪੰਚ ਸਾਹਿਬ ਨੂੰ।
ਲੈ ਲਓ ਜੀ ਸਰਪੰਚ ਸਾਹਿਬ। ਸੋ ਆ ਜਾਓ, ਇੱਧਰ ਲੈ ਲਓ। ਇਹ ਚਿੱਠੀ, ਹਾਂ, ਹਾਂ। ਜਿਹੜੀ ਇਹ ਚਿੱਠੀ ਹੈਗੀ ਹੈ, ਅਸੀਂ ਆਲਰੇਡੀ ਲਿਖ ਦਿੱਤੀ ਹੈ ਤੇ ਅਸੀਂ ਇਹਨੂੰ ਫੋਲੋ ਅਪ ਵੀ ਕਰਦੇ ਰਵਾਂਗੇ। ਮੈਂ ਸਮੁੱਚੇ ਨਗਰ ਦਾ, ਪੰਚਾਇਤ ਦਾ ਤੇ ਨਗਰ ਵਾਸੀਆਂ ਦਾ, ਸਭ ਦਾ ਧੰਨਵਾਦ ਵੀ ਕਰਦੀ ਹਾਂ ਕਿ ਮੈਂ ਜਦੋਂ ਪਿਛਲੀ ਵਾਰ ਆਈ ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਤਾਂ ਤੁਸੀਂ ਸਾਡੀ ਗੱਲ ਤੇ ਪੂਰੇ ਫੁੱਲ ਚਾੜੇ ਤੇ ਸਾਡੀ ਗੱਲ ਪੂਰੀ ਮੰਨੀ। ਤਾਂ ਮੈਂ ਤੁਹਾਨੂੰ ਇਹੀ ਕਵਾਂਗੀ ਕਿ ਅਸੀਂ ਇਹਦੇ ਵਿੱਚ ਦਿਲੋਂ ਤੁਹਾਡੇ ਨਾਲ ਖੜੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ। ਇਸ ਦੁੱਖ ਦੀ ਘੜੀ ਵਿੱਚ ਜਿੱਦਾਂ ਅਸੀਂ ਤੁਹਾਡੇ ਨਾਲ ਪਾਰਟ ਬਣ ਸਕਦੇ ਆ, ਅਸੀਂ ਉਹਦੇ ਨਾਲ ਤੁਹਾਡੇ ਨਾਲ ਖੜੇ ਆ। ਧੰਨਵਾਦ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਇੱਕ ਬਹੁਤ ਹੀ ਜਿਹੜਾ ਦੁਖਦ ਇਨਸੀਡੈਂਟ ਜਿਹੜਾ ਹੁਆ ਹੈ, ਮੈਂ ਇੱਥੇ, ਤੁਸੀਂ ਜਾਣਦੇ ਹੀ ਹੋ, ਸ਼ਾਇਦ ਸਾਰੇ ਜਾਣਦੇ ਹੀ ਹੋ, ਮੈਂ ਇੱਥੇ ਪੂਰੇ ਹਫਤੇ ਭਰ ਸੇ ਆ ਰਿਹਾ ਤੇ ਮੈਂ ਤੁਹਾਡੇ